ਬੁਲਟ ਮੋਟਰਸਾਈਕਲ ਦੇ ਪਟਾਕੇ ਪਵਾਉਣ ਵਾਲਿਆਂ ਦੇ ਪੁਲਿਸ ਨੇ ਧੜਾ ਧੜ ਕੱਟੇ ਚਲਾਨ।
ਇਹਨਾਂ ਨੇ ਰੋਕਿਆ, ਟ੍ਰਿਪਲ ਰਾਈਡਿੰਗ ਸੀਗੇ, ਰੋਕ ਕੇ ਚੈੱਕ ਕੀਤਾ ਤੇ ਜਿਹੜਾ ਇਹਨਾਂ ਦਾ ਬੁਲਟ ਆ ਉਹ ਪਟਾਕੇ ਮਾਰਦਾ ਸੀਗਾ।
ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਵਾਲੇ ਹੁੱਲੜਬਾਜ਼ਾਂ ਦੀ ਹੁਣ ਨਹੀਂ ਖੈਰ।
ਇਹਨਾਂ ਦੇ ਖਿਲਾਫ ਜਿਹੜੇ ਪਟਾਕੇ ਪਾਉਂਦੇ ਆ, ਇਸੇ ਤਰ੍ਹਾਂ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਖਤੀ ਨਾਲ ਆਉਣ ਜਾਣ ਵਾਲੇ ਵਾਹਨਾਂ ਦੀ ਕੀਤੀ ਜਾ ਰਹੀ ਹੈ ਚੈਕਿੰਗ।
ਕਿਸੇ ਨੂੰ ਵੀ ਟ੍ਰਿਪਲ ਰਾਈਡਿੰਗ ਜਾਂ ਸਲੈਂਸਰ ਤੇ ਪਟਾਕੇ ਮਾਰਨ ਦੀ ਜਾਂਚ, ਇਹਨਾਂ ਦੇ ਖਿਲਾਫ ਪੂਰਾ ਸ਼ਿਕੰਜਾ ਕੱਸਿਆ ਵਾ।
ਟ੍ਰੈਫਿਕ ਪੁਲਿਸ ਨੇ ਸੁਣੋ ਮਾਪਿਆਂ ਨੂੰ ਕੀ ਕੀਤੀ ਅਪੀਲ।
ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦੇ ਆ ਕਿ ਜਿਹੜਾ ਕੰਪਨੀ ਵੱਲੋਂ ਸਲੈਂਸਰ ਲੱਗਿਆ ਹੁੰਦਾ ਉਸ ਨੂੰ ਇਸਤੇਮਾਲ ਕਰੋ, ਨਵੇਂ ਸਲੈਂਸਰ ਬਦਲ ਕੇ ਪਟਾਕੇ ਨਾ ਪਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। MOGA ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਹੁੱਲੜਬਾਜ਼ਾਂ ਦੇ ਪੁਲਿਸ ਦੇ ਵੱਲੋਂ ਧੜਾ ਧੜ ਜਿਹੜੇ ਨੇ ਚਲਾਨ ਕੱਟੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਬੁਲਟ ਮੋਟਰਸਾਈਕਲ ਦੇ ਪਟਾਕੇ ਪਵਾਉਣ ਵਾਲਿਆਂ ਦੀ ਹੁਣ ਜਿਹੜੀ ਖੈਰ ਨਹੀਂ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਵਾਲਿਆਂ ਦੇ ਵੀ ਟ੍ਰੈਫਿਕ ਪੁਲਿਸ ਦੇ ਵੱਲੋਂ ਧੜਾ ਧੜ ਜਿਹੜੇ ਨੇ ਚਲਾਨ ਕੱਟੇ ਗਏ ਨੇ ਅਤੇ ਉਹਨਾਂ ਨੂੰ ਸਖਤ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਅਤੇ ਸਖਤੀ ਦੇ ਨਾਲ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਉਣ ਜਾਣ ਵਾਲੇ ਵਾਹਨਾਂ ਦੇ ਪੁਲਿਸ ਦੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਉਹਨਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਅਤੇ ਉਲੰਘਣਾ ਕਰਨ ਵਾਲਿਆਂ ਤੇ ਸਖਤ ਜਿਹੜਾ ਐਕਸ਼ਨ ਲਿਆ ਜਾਵੇਗਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੇ ਪਟਾਕੇ ਪਵਾਏ ਜਾਂਦੇ ਸੀ, ਉਹਨਾਂ ਦਾ ਲੋਕਾਂ ਨੂੰ ਵੀ ਜਿਹੜਾ ਭਾਰੀ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਉਹਨਾਂ ਨੂੰ ਵੀ ਜਿਹੜੀ ਹੈ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਅਜਿਹੀਆਂ ਹਰਕਤਾਂ ਕਰਨ ਤੋਂ ਬਾਜ਼ ਆ ਜਾਵੋ, ਨਹੀਂ ਤਾਂ ਤੁਹਾਡੇ ਤੇ ਵੀ ਸਖਤ ਜਿਹੜਾ ਐਕਸ਼ਨ ਲਿਆ ਜਾਵੇਗਾ। ਉੱਥੇ ਹੀ ਟ੍ਰੈਫਿਕ ਪੁਲਿਸ ਵਾਲੇ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ 18 ਸਾਲ ਤੋਂ ਘੱਟ ਦੇ ਬੱਚੇ ਨੂੰ ਜਿਹੜਾ ਆ ਬੁਲਟ ਮੋਟਰਸਾਈਕਲ ਨਾ ਦਿੱਤਾ ਜਾਵੇ, ਤਾਂ ਜੋ ਬੱਚੇ ਵੀ ਹਾਦਸਿਆਂ ਤੋਂ ਬਚ ਸਕਣ। ਇਸ ਸੰਬੰਧੀ ਪੁਲਿਸ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜੀ, ਮਾਨਯੋਗ ਐਸਐਸ ਸਾਹਿਬ ਦਾ ਸਾਹਿਬ ਪਿਛਲੇ ਹਫ਼ਤੇ ਨੂੰ ਬੁਲਟ ਪਟਾਕੇ ਚਲਾਉਂਦੇ ਨਾ, ਉਹਨਾਂ ਨੇ ਰੋਕਿਆ, ਟ੍ਰਿਪਲ ਰਾਈਡਿੰਗ ਸੀਗੇ, ਰੋਕ ਕੇ ਚੈੱਕ ਕੀਤਾ ਤੇ ਜਿਹੜਾ ਇਹਨਾਂ ਦਾ ਬੁਲਟ ਆ ਉਹ ਪਟਾਕੇ ਮਾਰਦਾ ਸੀਗਾ। ਉਹਨਾਂ ਦਾ ਬਣਦਾ ਜਿਹੜਾ ਪ੍ਰੋਪਰ ਜਿੱਥੇ ਚਲਾਨ ਕੀਤਾ ਗਿਆ ਸਲੈਂਸਰ ਚੇਂਜ ਦਾ, ਜਦ ਸਲੈਂਸਰ ਨੂੰ ਅਸੀਂ ਲਵਾਇਆ ਵੀ ਗਿਆ।
ਇਹਨਾਂ ਦੇ ਖਿਲਾਫ ਜਿਹੜੇ ਪਟਾਕੇ ਪਾਉਂਦੇ ਆ, ਇਸੇ ਤਰ੍ਹਾਂ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਦੇ ਚਲਾਨ ਕੀਤੇ ਜਾਣਗੇ। ਕਿਸੇ ਨੂੰ ਵੀ ਟ੍ਰਿਪਲ ਰਾਈਡਿੰਗ ਜਾਂ ਸਲੈਂਸਰ ਦੇ ਪਟਾਕੇ ਮਾਰਨ ਦੀ ਜਾਂਚ, ਇਹਨਾਂ ਦੇ ਖਿਲਾਫ ਪੂਰਾ ਸ਼ਿਕੰਜਾ ਕੱਸਿਆ ਵਾ ਤੇ ਇਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਆ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਜਿਹੜਾ ਸਲੈਂਸਰ ਵਾਲਾ ਮੁੱਦਾ ਨਾ, ਪਟਾਕੇ ਪਾਉਂਦੇ ਨੇ ਜਿਹੜੇ ਲੋਕ, ਪ੍ਰੈਸ਼ਰ ਦੇ ਮਰੀਜ਼ ਆ ਜਾਂ ਜਿਹਨਾਂ ਦੀ ਧੜਕਣ ਵੱਧਦੀ ਆ, ਤੇ ਇਹ ਪੋਲਿਊਸ਼ਨ ਨੂੰ ਫੈਲਾਉਂਦੇ ਨੇ ਤੇ ਆਮ ਲੋਕਾਂ ਦਾ ਜੀਵਨ ਪ੍ਰਭਾਵਿਤ ਕਰਦੇ ਨੇ। ਅਸੀਂ ਲੋਕਾਂ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕਰਦੇ ਆ ਕਿ ਜਿਹੜਾ ਕੰਪਨੀ ਵੱਲੋਂ ਸਲੈਂਸਰ ਲੱਗਿਆ ਹੁੰਦਾ, ਉਸ ਨੂੰ ਇਸਤੇਮਾਲ ਕਰੋ, ਨਵੇਂ ਸਲੈਂਸਰ ਬਦਲ ਕੇ ਪਟਾਕੇ ਨਾ ਪਾਓ, ਤੇ ਜੇ ਪਾਓਗੇ ਇਸੇ ਤਰ੍ਹਾਂ ਦੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਮੁਹਿੰਮ ਦੇ ਵਿੱਚ ਕੀਤੀ ਜਾਵੇ।
ਧੰਨਵਾਦ।